ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਜੀਵਨ ਦਾ ਪੰਜਵਾਂ ਭਾਗ ਸੁਣਾਉਣ ਜਾ ਰਹੇ ਹਾਂ। ਸੋ ਸੰਗਤ ਜੀ, ਪਿਆਰ ਸਹਿਤ ਸੁਣਨਾ। ਧਾਰਨਾ। ਸਾਨੂੰ ਆਪਣੇ ਬਣਾ ਲਓ ਬਾਬਾ ਨੰਦ ਸਿੰਘ ਜੀ, ਸਾਨੂੰ ਆਪਣੇ, ਸਾਨੂੰ ਆਪਣੇ ਬਣਾ ਲਓ ਮੇਰੇ ਬਾਬਾ ਜੀ, ਸਾਨੂੰ ਆਪਣੇ। ਸਾਨੂੰ ਚਰਨਾਂ ਦੇ ਨਾਲ ਤੁਸੀਂ ਲਾ ਲਓ ਬਾਬਾ ਜੀ, ਸਾਨੂੰ ਆਪਣੇ। ਸਾਨੂੰ ਆਪਣੇ ਬਣਾ ਲਓ ਮੇਰੇ ਬਾਬਾ ਨੰਦ ਸਿੰਘ ਜੀ, ਸਾਨੂੰ ਆਪਣੇ। ਤੇ ਜਦੋਂ 15-16 ਦਿਨ ਦਿੱਲੀ ਲਾ ਕੇ ਵਾਪਸ ਆਉਣ ਤਾਂ ਇਤਨੀ ਬਖਸ਼ਿਸ਼ ਕੀਤੀ ਕਿ ਬਿਆਨ ਨਹੀਂ ਕੀਤੀ ਜਾ ਸਕਦੀ। ਬਾਬਾ ਜੀ ਇੱਕ ਦਿਨ ਆਰਾਮ ਕੁਰਸੀ 'ਤੇ ਬੈਠੇ ਸਨ ਤੇ ਪੁੱਛਣ ਲੱਗੇ, ਤੂੰ ਲੈਣਾ ਹੈ ਸਰਟੀਫਿਕੇਟ? ਜੀ, ਜਿਵੇਂ ਰਜ਼ਾ। ਕਹਿਣ ਤੇ ਮੈਨੂੰ ਦੋਹਾਂ ਲੱਤਾਂ ਵਿੱਚ ਲੈ ਲਿਆ। ਪਤਾ ਨਹੀਂ ਕੀ ਕੀਤਾ ਕਿ ਮਨ ਇਤਨੀ ਉੱਚੀ ਅਵਸਥਾ ਵਿੱਚ ਚਲਾ ਗਿਆ ਤੇ ਇਹ ਦਿਸ਼ਾ 3 ਦਿਨ ਤੱਕ ਰਹੀ ਕਿ ਮੈਨੂੰ ਐਵੇਂ ਭਾਸੇ ਕਿ ਮੈਂ ਦੋ ਹਾਂ, ਇੱਕ ਅੱਗੇ ਤੇ ਇੱਕ ਪਿੱਛੇ। ਇੱਥੇ ਹੀ ਇੱਕ ਦਿਨ ਬਾਬਾ ਜੀ ਨੇ ਇੱਕ ਤੈਅ ਕੀਤਾ ਕਾਗਜ਼ ਦਿੱਤਾ, ਕਹਿਣ ਲੱਗੇ, ਇਹ ਪੜ੍ਹ, ਅੱਜ ਸਤਿਗੁਰਾਂ ਨਾਲ ਬਚਨ ਕਰਦਿਆਂ ਜਦ ਤੇਰੇ ਲਈ ਬੇਨਤੀ ਕੀਤੀ ਤਾਂ ਤੇਰੇ ਵਾਸਤੇ ਇਹਨਾਂ ਇਹ ਹੁਕਮਨਾਮਾ ਬਖਸ਼ਿਆ। ਵਡਹੰਸ ਮਹੱਲਾ ਚੌਥਾ। ਹਉ ਜਾਏ ਪੂਛਾ ਸੁਹਾਗ ਸੁਹਾਗਣ ਤੁਸੀਂ ਕਿਉ ਪਰ ਪਾਈੜਾ ਪ੍ਰਭ ਮੇਰਾ, ਮੈਂ ਉਪਰ ਨਦਰ ਕਰੀ ਪਰ ਸਾਚੇ, ਮੈਂ ਛੋੜਿਅੜਾ ਮੇਰਾ ਤੇਰਾ। ਉਸ ਵੇਲੇ ਮੈਂ ਬੜਾ ਰੋਇਆ ਤੇ ਪੁੱਛਣ ਲੱਗੇ, ਕਿਉਂ ਰੋਂਦਾ ਹੈ? ਜੀ, ਮੈਨੂੰ ਉਹ ਵੇਲਾ ਯਾਦ ਆਉਂਦਾ ਹੈ ਜਦ ਮੈਂ ਬਿਨਾਂ ਆਗਿਆ ਦੇਹਰਾਦੂਨ ਤੋਂ ਚਲਾ ਗਿਆ ਸੀ। ਮੇਰਾ ਚਿੱਤ ਕਰਦਾ ਕਿ ਜ਼ਮੀਨ ਪਾਟ ਜਾਏ, ਮੈਂ ਵਿੱਚ ਗਰਕ ਹੋ ਜਾਵਾਂ। ਮੈਂ ਇੰਨੀਆਂ ਮਨ ਆਈਆਂ ਕਰਾਂ ਤੇ ਤੁਸੀਂ ਫੇਰ ਵੀ ਇੰਨੀਆਂ ਖੁਸ਼ੀਆਂ ਬਖਸ਼ੋ। ਬਾਬਾ ਜੀ ਕਹਿਣ ਲੱਗੇ, ਫੇਰ ਕੀ ਹੋਇਆ, ਪੜ੍ਹਾਈ ਦਾ ਇੱਕ ਸਾਲ ਹੀ ਮਰਿਆ ਹੈ, ਜੋ ਕੁਝ ਹੁਣੇ ਇੱਥੇ ਹੋਇਆ ਹੈ ਉਹ ਉਦੋਂ ਹੋਣਾ ਸੀ। ਕਹਿੰਦੇ ਸਨ, ਤੈਨੂੰ ਸਮਝ ਨਹੀਂ ਆਈ, ਤੇਰੀ ਅੱਖ ਨਹੀਂ ਖੁੱਲ੍ਹੀ, ਮੈਂ ਤੈਨੂੰ ਕੀ ਬਣਾਉਣਾ ਚਾਹੁੰਦਾ ਹਾਂ। ਵਾਕਿਆ ਹੀ ਮੈਂ ਅੰਨ੍ਹਾ ਸੀ, ਅੰਨ੍ਹਾ ਹੁਣ ਵੀ ਹਾਂ, ਸੁਜਾਖਾ ਨਹੀਂ, ਪਰ ਇਸ ਤਰ੍ਹਾਂ ਜਿਵੇਂ ਧੁੱਪ ਕਦੇ ਚਮਕਦੀ ਹੋਵੇ ਤੇ ਕਦੇ-ਕਦੇ ਝੋਲਾ ਪੈ ਜਾਵੇ। ਬਦਕਿਸਮਤ ਉਹ ਹੈ ਜੋ ਆਬੇ ਹਯਾਤ ਦੇ ਚਸ਼ਮੇ 'ਤੇ ਪਹੁੰਚ ਕੇ ਵੀ ਅੰਮ੍ਰਿਤ ਪੀ ਨਾ ਸਕੇ। ਮੈਂ ਕਿਸ ਨੂੰ ਆਖਾਂ, ਮੈਂ ਵੀ ਐਸਾ ਨੀਚ ਹਾਂ ਜਿਸ ਨੂੰ ਬਾਹੋਂ ਫੜ ਫੜ ਕੇ ਕਹਿੰਦੇ ਸਨ, ਸੁਜਾਨ ਸਿਆਂ ਨਾ ਜਾ। ਮੈਂ ਕੀ ਜਾਣਾਂ ਕਿ ਦਰ ਪਰਦਾ ਤੂੰ ਕੀ ਕਰਨਾ ਚਾਹੁੰਦਾ ਸੈਂ। ਜਿਸ ਮਾਇਆ ਦੀ ਖਾਤਰ ਮੈਂ ਬਾਹਰ ਜਾਣਾ ਚਾਹੁੰਦਾ ਸਾਂ, ਉਹ ਮੇਰੇ ਪੈਰਾਂ ਵਿੱਚ ਰੋਲ ਦਿੱਤੀ। ਇੱਕ ਐਬ ਮੇਰਾ ਬਾਬਲ ਵੇਖੇ, ਦਿੰਦਾ ਦੇਸ ਨਿਕਾਲਾ। ਲੱਖ ਐਬ ਮੇਰਾ ਸਾਹਿਬ ਦੇਖੇ, ਤੇ ਵੇਖ ਕਰੇਂਦਾ ਟਾਲਾ। ਐਸੀਆਂ ਐਸੀਆਂ ਪਿਆਰ ਦੀਆਂ ਬਾਤਾਂ ਮਹਾਰਾਜ ਜੀ ਦਿਨ ਰਾਤ ਸੰਗਤ ਵਿੱਚ ਸੁਣਾਉਂਦੇ, ਨਾਲੇ ਰੋਂਦੇ ਨਾਲੇ ਰਵਾਉਂਦੇ। ਇਹ ਹੁਕਮਨਾਮੇ ਵਾਲਾ ਕਾਗਜ਼ ਅੱਜ ਵੀ ਕਰੋਲ ਬਾਗ ਵਾਲੇ ਸਥਾਨ 'ਤੇ ਸਾਂਭਿਆ ਪਿਆ ਹੈ। ਸੱਚਮੁੱਚ ਜਿਨ੍ਹਾਂ ਨਾਲ ਵਾਪਰੀਆਂ ਹਨ, ਵਰਤੀਆਂ ਹਨ, ਉਹਨਾਂ ਦੀਆਂ ਗਵਾਹੀਆਂ, ਉਹਨਾਂ ਦੇ ਹੰਝੂ ਦਿੰਦੇ ਹਨ। ਮਹਾਰਾਜ ਜੀ ਦੇ ਕਥਨ ਅਨੁਸਾਰ ਇੱਕ ਵਾਰੀ ਬਾਬਾ ਜੀ ਐਡੇ ਮਿਹਰਾਂ ਦੇ ਘਰ ਵਿੱਚ ਆਏ ਤੇ ਕਹਿਣ ਲੱਗੇ, ਸੁਜਾਨ ਸਿਆਂ ਕੋਲ ਬਹਿ ਜਾ, ਜੋ ਤੂੰ ਅੱਜ ਤੱਕ ਗਲਤੀਆਂ ਕੀਤੀਆਂ ਹਨ ਦੱਸ, ਬਖਸ਼ ਦਿਆਂਗੇ। ਕੋਲ ਬੈਠ ਕੇ ਮੈਂ ਦੱਸੀ ਗਿਆ, ਬਾਬਾ ਜੀ ਲਕੀਰਾਂ ਫੇਰੀ ਗਏ। ਕਹਿੰਦੇ, ਬਾਰ-ਬਾਰ ਸਮਾਂ ਨਹੀਂ ਮਿਲਣਾ, ਕੋਈ ਰਹਿ ਨਾ ਜਾਏ। ਇਤਨੀਆਂ ਮਿਹਰਾਂ, ਐਡੀਆਂ ਖੁਸ਼ੀਆਂ, ਕੀਰਤਨ ਦੇ ਨਾਲ ਇਤਨਾ ਪਿਆਰ, ਕੀਰਤਨ ਦੇ ਸਦਕੇ ਕੀਰਤਨੀਆਂ ਉੱਪਰ ਇੰਨੀ ਬਖਸ਼ਿਸ਼, ਇਹ ਬਾਬਾ ਨੰਦ ਸਿੰਘ ਜੀ ਹੀ ਕਰ ਸਕਦੇ ਸਨ। ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਸੰਤ ਸੁਜਾਨ ਸਿੰਘ ਜੀ ਨੂੰ ਆਪ ਹਰ ਤਰ੍ਹਾਂ ਦੀ ਸੁਮੱਤ ਬਖਸ਼ੀ ਅਤੇ ਉਸ ਦਾ ਤਜਰਬਾ ਕਰਵਾਇਆ। ਜਿਵੇਂ ਇੱਕ ਕੀਰਤਨ ਵਿੱਚ ਮਹਾਰਾਜ ਜੀ ਦੱਸਦੇ ਹਨ ਕਿ ਮੈਂ ਤੂੰ ਹੀ ਨਿਰੰਕਾਰ ਦਾ ਕੀਰਤਨ ਕਰਨ ਲੱਗਾ, ਪਰ ਬਾਬਾ ਜੀ ਕਹਿਣ ਲੱਗੇ ਤੂੰ ਹੀ ਠੀਕ ਨਹੀਂ ਹੈ, ਵਾਜੇ ਵਿੱਚੋਂ ਵੀ ਤੂੰ ਹੀ ਨਿਕਲਣਾ ਚਾਹੀਦਾ ਹੈ। ਬੜਾ ਸੋਚਿਆ ਕਿ ਵਾਜਿਆਂ ਵਿੱਚੋਂ ਬਾਬਾ ਜੀ ਕਿਸ ਤਰ੍ਹਾਂ ਸੁਣਨਾ ਚਾਹੁੰਦੇ ਹਨ। ਆਖਿਆ, ਨਹੀਂ ਭਾਈ ਜੀ, ਤੈਨੂੰ ਵਾਜਾ ਨਹੀਂ ਆਉਂਦਾ, ਲਿਆ ਮੈਂ ਤੈਨੂੰ ਵਜਾ ਕੇ ਦੱਸਦਾ ਹਾਂ। ਤਾਂ ਬਾਬਾ ਜੀ ਨੇ ਆਪ ਮੇਰਾ ਹੱਥ ਫੜ ਕੇ ਵਾਜੇ ਦੇ ਉੱਪਰ ਰਖਵਾਇਆ ਅਤੇ ਆਪ ਵਜਾ ਕੇ ਵੀ ਸੁਣਾਇਆ। ਹੈਰਾਨ ਹੋ ਗਏ ਸਾਰੇ ਕਿ ਬਾਬਾ ਜੀ ਵਾਜਾ ਵੀ ਜਾਣਦੇ ਹਨ। ਉਹਨਾਂ ਨੇ ਉਹਨਾਂ ਤੋਂ ਕੀ ਭੁੱਲਿਆ ਹੈ ਜੋ ਆਪਣੀ ਮਿਹਰ ਬਖਸ਼ਿਸ਼ ਦੇ ਨਾਲ ਕੁਝ ਵੀ ਬਖਸ਼ ਕਰ ਸਕਦੇ ਹਨ।
ਬਖਸ਼ ਸਕਦੇ ਹਨ, ਉਹ ਕੀ ਨਹੀਂ ਜਾਣਦੇ। ਸੋ ਜਿੱਥੇ ਬਾਬਾ ਨੰਦ ਸਿੰਘ ਜੀ ਸੰਤ ਸੁਜਾਨ ਸਿੰਘ ਜੀ ਦੇ ਗੁਰੂ ਸਨ, ਉੱਥੇ ਨਾਲ ਉਸਤਾਦ ਵੀ ਸਨ ਅਤੇ ਜੋ ਬਾਬਾ ਨੰਦ ਸਿੰਘ ਜੀ ਮਹਾਰਾਜ ਦਾ ਸ਼ਾਗਿਰਦ ਹੋਵੇ, ਕੋਈ ਹੈ ਦੁਨੀਆ ਦੀ ਤਾਕਤ ਜੋ ਉਸ ਦਾ ਮੁਕਾਬਲਾ ਕਰ ਸਕੇ? ਨਹੀਂ ਕਰ ਸਕਦਾ ਅਤੇ ਨਾ ਹੀ ਕਰ ਸਕਿਆ ਹੈ। ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਹਰ ਪ੍ਰੋਗਰਾਮ, ਹਰ ਸਮੇਂ ਨੂੰ, ਹਰ ਸਾਖੀ ਨੂੰ ਆਪ ਆਪਣੇ ਮੁਖਾਰਬੰਦ ਨਾਲ ਹੀ ਨਹੀਂ ਬਲਕਿ ਆਪਣੀ ਮਿਹਰ ਦ੍ਰਿਸ਼ਟੀ ਨਾਲ, ਆਪਣੇ ਹੱਥਾਂ ਨਾਲ ਵੀ ਸਮਾਇਆ ਹੈ। ਭਾਵੇਂ ਬਹਾਨਾ ਕੋਈ ਬਣਦਾ ਸੀ, ਜਿਵੇਂ ਇੱਕ ਘਟਨਾ ਤੋਂ ਪਤਾ ਲੱਗਦਾ ਹੈ ਜੋ ਕਿ ਮਹਾਰਾਜ ਜੀ ਨੇ ਬੇਬੇ ਨਾਨਕੀ ਦੀ ਸਾਖੀ ਸੁਣਾਉਂਦਿਆਂ ਆਪਣੀ ਰਚਨਾ ਤੋਂ ਇਉਂ ਦੱਸਿਆ, ਬਾਬਾ ਜੀ ਹਰ ਪੂਰਨਮਾਸੀ ਤੇ ਇੱਕੋ ਹੀ ਸਾਖੀ ਸੁਣਾਇਆ ਕਰਦੇ ਸਨ, ਭਾਈ ਸੁਭਾਗੇ ਦੀ। ਇੱਕ ਦਿਨ ਮੇਰੇ ਮਨ ਪਾਪੀ ਅੰਦਰ ਫੁਰਨਾ ਆਇਆ ਕਿ ਬਾਬਾ ਜੀ ਨੂੰ ਇੱਕੋ ਹੀ ਸਾਖੀ ਆਉਂਦੀ ਹੈ, ਜਦੋਂ ਦੇਖੋ ਸੁਹਾਗੇ ਦੀ ਸਾਖੀ। ਬਾਬਾ ਨੰਦ ਸਿੰਘ ਜੀ ਮਹਾਰਾਜ ਹਰ ਪੂਰਨਮਾਸ਼ੀ ਤੇ ਸੁਹਾਗੇ ਦੀ ਸਾਖੀ ਸੁਣਾਇਆ ਕਰਦੇ ਸਨ। ਕਿਉਂ? ਬਾਬਾ ਜੀ ਕਹਿੰਦੇ ਸਨ ਕਿ ਅਸੀਂ ਸਿਰਫ ਕੰਨ ਰਸ ਨਹੀਂ ਬਣਾਉਣਾ, ਅਸੀਂ ਦ੍ਰਿੜ ਕਰਾਉਣਾ ਹੈ। ਜਿਵੇਂ ਮਾਸਟਰ ਬੱਚੇ ਨੂੰ ਪੂਰਨੇ ਪਾ ਕੇ ਦਿੰਦਾ ਹੈ ਅਤੇ ਵਾਰ-ਵਾਰ ਦੁਹਰਾਉਂਦਾ ਹੈ, ਉਸੇ ਤਰ੍ਹਾਂ ਬਾਬਾ ਜੀ ਨੇ ਸਾਖੀ ਸੁਭਾਗੇ ਦੀ ਸੁਣਾਉਣੀ ਅਤੇ ਜੋ ਰਿਜ਼ਲਟ ਕੱਢਣਾ। ਗੁਰੂ ਨਾਨਕ ਪਾਤਸ਼ਾਹ ਨੇ ਪੁੱਛਿਆ ਬੱਚੇ ਸੁਭਾਗੇ ਨੂੰ, ਬੇਟਾ ਮੈਂ ਤੈਨੂੰ ਖਰੀਦ ਲਿਆ ਹੈ, ਹੁਣ ਤੂੰ ਕਿੱਥੋਂ ਖਾਏਂਗਾ, ਕੀ ਕਰੇਂਗਾ, ਕਿੱਥੇ ਰਹੇਂਗਾ? ਅੱਗੋਂ ਸੁਭਾਗਾ ਕਹਿੰਦਾ ਹੈ, ਜੀ ਮੈਂ ਤੇਰਾ ਦਿੱਤਾ ਖਾਵਾਂਗਾ, ਜੋ ਤੂੰ ਕਰਾਏ ਉਹ ਕਰਾਂਗਾ, ਜਿੱਥੇ ਰੱਖੇਂ ਉੱਥੇ ਰਹਾਂਗਾ। ਬਾਬਾ ਜੀ ਨੇ ਵਚਨ ਕਰਦੇ ਕਰਦੇ ਇੱਥੇ ਆ ਕੇ ਰੁਕ ਜਾਣਾ ਤੇ ਆਖਣਾ, ਭਾਈ ਅੱਜ ਜਿਸ ਤਰ੍ਹਾਂ ਬੱਚਾ ਸੁਹਾਗਾ ਗੁਰੂ ਨੂੰ ਇਹ ਬੇਨਤੀ ਕਰ ਰਿਹਾ ਹੈ, ਉਸੇ ਤਰ੍ਹਾਂ ਜੋ ਗੁਰੂ ਕਾ ਸਿੱਖ ਇਹਨਾਂ ਬਚਨਾਂ ਉੱਪਰ ਫੁੱਲ ਚੜ੍ਹਾਏਗਾ, ਉਹ ਸਿੱਖ ਵੀ ਗੁਰੂ ਨਾਨਕ ਦੀ ਗੋਦ ਵਿੱਚ ਬੈਠੇਗਾ। ਇਸ ਉਪਦੇਸ਼ ਨੂੰ ਦ੍ਰਿੜ ਕਰਾਉਣ ਵਾਸਤੇ, ਸਾਡੇ ਅੰਦਰ ਵਸਾਉਣ ਵਾਸਤੇ ਬਾਰ-ਬਾਰ ਦੁਹਰਾਉਂਦੇ ਸਨ। ਇਸ ਲਈ ਬਾਬਾ ਜੀ ਹਰ ਪੂਰਨਮਾਸੀ ਤੇ ਸੁਹਾਗੇ ਦੀ ਸਾਖੀ ਸੁਣਾਉਂਦੇ ਸਨ। ਇਸ ਲਈ ਫੁਰਨਾ ਹੋ ਗਿਆ ਕਿ ਬਾਬਾ ਜੀ ਨੂੰ ਇੱਕੋ ਹੀ ਸਾਖੀ ਆਉਂਦੀ ਹੈ। ਤੇ ਅੱਜ ਜਦੋਂ ਪੂਰਨਮਾਸ਼ੀ ਤੋਂ ਇੱਕ ਦਿਨ ਪਹਿਲਾਂ ਜੋ ਬਾਬਾ ਜੀ ਦਾ ਹੁਕਮ ਸੀ ਕਿ ਬੇਬੇ ਨਾਨਕੀ ਦਾ ਪ੍ਰਸੰਗ ਪੜ੍ਹਨਾ ਹੈ, ਕਿਉਂਕਿ ਕੁਝ ਸ਼ਬਦ ਧਾਰਨਾ ਪੜ੍ਹਨ ਦਾ ਬਾਬਾ ਜੀ ਵੱਲੋਂ ਪੱਕਾ ਹੁਕਮ ਸੀ ਅਤੇ ਅੱਜ ਤੱਕ ਵੀ ਉਵੇਂ ਹੀ ਪੜ੍ਹੇ ਜਾਂਦੇ ਸਨ। ਪੂਰਨਮਾਸ਼ੀ ਤੋਂ ਇੱਕ ਦਿਨ ਪਹਿਲਾਂ ਸ਼ਾਮ ਵੇਲੇ ਬੇਬੇ ਨਾਨਕੀ ਦੀ ਸੰਦ। ਪੂਰਨਮਾਸ਼ੀ ਤੋਂ ਵਾਲੇ ਦਿਨ ਸਵੇਰੇ ਅੰਮ੍ਰਿਤ ਵੇਲੇ ਕੁਲ ਤਾਰਨ ਗੁਰੂ ਨਾਨਕ ਆਇਆ, ਜਿੱਤ ਲਈ ਸਿੱਧਾਂ ਦੀ ਮੰਡਲੀ, ਜਿੱਤ ਲਈ ਸਿੱਧਾਂ ਦੀ ਮੰਡਲੀ ਧੰਨ ਗੁਰੂ ਨਾਨਕ ਨੇ। ਪੂਰਨਮਾਸ਼ੀ ਵਾਲੇ ਦਿਨ ਸ਼ਾਮ ਨੂੰ ਰਾਗ ਦੇ ਸ਼ਬਦ ਤੋਂ ਬਾਅਦ 15 ਮਿੰਟ ਅਬ ਕਲੂ ਆਇਓ ਰੇ ਇਕ ਨਾਮ ਬਬੋਹੋ ਬਬੋਹੋ। ਪੂਰਨਮਾਸ਼ੀ ਤੋਂ ਦੂਸਰੇ ਦਿਨ ਅੰਮ੍ਰਿਤ ਵੇਲੇ ਹਉ ਤਿਸ ਘੋਲ ਕਮਾਇਆ ਗੁਰਮਤਿ ਹਿਰਦੇ ਗਰੀਬੀ ਆਵੇ। ਇਹ ਧਾਰਨਾ ਸਮੇਂ ਮੁਤਾਬਕ ਪੱਕੀਆਂ ਸਨ। ਇਸ ਤੋਂ ਇਲਾਵਾ ਜਦੋਂ ਕਦੇ ਕੋਈ ਹੁਕਮ ਕਰਨਾ ਅਤੇ ਇਹੋ ਹੀ ਰਾਗੀਆਂ ਨੇ ਪੜ੍ਹਨੀ, ਨਹੀਂ ਤਾਂ ਮਰਜ਼ੀ ਨਾਲ ਪੜ੍ਹ ਸਕਦੇ ਸਨ। ਪੂਰਨਮਾਸ਼ੀ ਤੋਂ ਇੱਕ ਦਿਨ ਪਹਿਲਾਂ ਸ਼ਾਮ ਨੂੰ ਜਦੋਂ ਬੇਬੇ ਨਾਨਕੀ ਜੀ ਸੰਦ ਪੜ੍ਹੀ ਅਤੇ ਜਦੋਂ ਸਮਾਪਤੀ ਕੀਤੀ ਤਾਂ ਬਾਬਾ ਜੀ ਨੇ ਅੰਦਰ ਬੁਲਾ ਲਿਆ ਅਤੇ ਕਹਿਣ ਲੱਗੇ, ਤੈਨੂੰ ਇੱਕੋ ਹੀ ਪ੍ਰਸੰਗ ਆਉਂਦਾ ਹੈ, ਜਦੋਂ ਦੇਖੋ ਬੇਬੇ ਨਾਨਕੀ ਦਾ ਸੰਦ ਪੜ੍ਹਨ ਬੈਠ ਜਾਂਦਾ ਹੈ। ਇਹ ਸੁਣ ਕੇ ਮੇਰੇ ਪੈਰਾਂ ਹੇਠੋਂ ਮਿੱਟੀ ਨਿਕਲ ਗਈ ਕਿ ਇਹ ਫੁਰਨਾ ਤਾਂ ਮੇਰੇ ਅੰਦਰ ਆਇਆ ਸੀ ਤੇ ਬਾਬਾ ਜੀ ਨੇ ਉੱਤੋਂ ਦੀ ਝੋਟ ਮਾਰ ਦਿੱਤੀ ਤੇ ਫਿਰ ਕਹਿਣ ਲੱਗੇ, ਬੈਠ ਜਾ, ਤੈਨੂੰ ਬੇਬੇ ਨਾਨਕੀ ਦੀ ਸਾਖੀ ਸੁਣਾਈਏ। ਤੇ ਜਦੋਂ ਸਾਰੀ ਸਾਖੀ ਸੁਣਾਈ ਤਾਂ ਮੇਰੀ ਹਾਅ ਨਿਕਲ ਗਈ ਤੇ ਫਿਰ ਕਹਿਣ ਲੱਗੇ, ਰਾਗਾ ਸਿਆਂ, ਸਾਲ ਵਿੱਚ ਕਿੰਨੇ ਦਿਨ ਹੁੰਦੇ ਹਨ? ਜੀ 365। ਕਹਿਣ ਲੱਗੇ, ਹਰ ਰੋਜ਼ ਤੂੰ ਸਾਡੇ ਕੋਲ ਨਵੀਂ ਸਾਖੀ ਸੁਣ ਲਿਆ ਕਰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।